ਮੈਂ ਤੁਹਾਡਾ ਸਾਥੀ ਮਨੀਸ਼ ਫਾਜ਼ਿਲਕਾ। ਮੇਰੇ ਵੱਲੋਂ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਮੈਂ ਅੱਜ ਆਪਣੇ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਿਹਾ। ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੀ ਹੈ ਸਾਥੀਓ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਜਿਹੜਾ ਹੈ ਆਉਣ ਵਾਲੀ 14 ਤਰੀਕ ਨੂੰ, 14 ਅਗਸਤ ਨੂੰ ਸੰਗਰੂਰ ਸੀਐਮ ਕੋਠੀ ਦੇ ਅੱਗੇ ਜਿਹੜਾ ਹੈ ਪੱਕਾ ਮੋਰਚਾ ਲਗਾਉਣ ਜਾ ਰਹੀ ਹੈ ਬੇਰੁਜ਼ਗਾਰ ਸਾਂਝਾ ਮੋਰਚਾ। ਤਾਂ ਸਾਰੇ ਮੇਰੇ ਸਾਥੀਆਂ ਨੂੰ, ਬੇਰੁਜ਼ਗਾਰ ਸਾਥੀ ਜਿੰਨੇ ਵੀ ਸਾਥੀ ਹੈ, ਉਹ ਸਾਰੇ ਜਿਹੜੇ ਹੈ ਸੰਗਰੂਰ ਆਉਣ ਵਾਲੀ 14 ਅਗਸਤ ਨੂੰ ਤਰੀਕ ਨੂੰ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉੱਥੇ ਸ਼ਮੂਲੀਅਤ ਕਰੋ ਤੇ ਪੱਕੇ ਧਰਨੇ ਦੇ ਜਿਹੜੇ ਹੈ ਸਾਥੀ ਬਣੋ, ਤਾਂ ਜੋ ਸਾਥੀਓ ਆਪਾਂ ਬਹੁਤ ਜਲਦੀ ਛੇਤੀ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਆਪਾਂ ਮਾਸਟਰ ਕੇਡਰ ਦੀਆਂ ਪੋਸਟਾਂ ਦਾ ਇਸ਼ਤਿਹਾਰ ਲੈ ਸਕੀਏ। ਜੋ ਬੇਤੁਕੀ ਸਰਕਾਰ ਨੇ ਜੋ ਸ਼ਰਤ ਲਾ ਰੱਖੀ ਹੈ 55% ਵਾਲੀ ਸ਼ਰਤ, ਉਹਨੂੰ ਆਪਾਂ ਹਟਵਾ ਸਕੀਏ। ਕਿਉਂਕਿ ਸਾਥੀਓ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਜਿਸ ਟਾਈਮ ਮੈਂ ਟੈਂਕੀ ਤੇ ਸੀ, ਉਸ ਟਾਈਮ ਵੀ ਜਿਹੜਾ ਹੈ 55% ਵਾਲੀ ਇਹ ਬੇਤੁਕੀ ਸ਼ਰਤ ਜਿਹੜੀ ਹੈ ਕਾਂਗਰਸ ਸਰਕਾਰ ਦੇ ਟਾਈਮ ਜਿਹੜਾ ਹੈ ਲੱਗੀ ਹੋਈ ਸੀ, ਜੋ ਕਿ ਯੂਨੀਅਨ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਉਸ ਟਾਈਮ ਜਿਹੜਾ ਹੈ ਉਸ ਨੂੰ ਜਿਹੜਾ ਹੈ ਕਿ ਬਹੁਤ ਜ਼ਿਆਦਾ ਸੰਘਰਸ਼ ਕਰਨ ਤੇ ਜਿਹੜਾ ਹੈ ਤੁੜਵਾਈ ਗਈ ਸੀ। ਉਹਦੇ ਵਿੱਚ ਵੀ ਕਈ ਸਾਥੀ ਜਿਹੜੇ ਸੀ ਉਹ ਕਿੰਤੂ ਪਰੰਤੂ ਕਰਦੇ ਸੀ, ਕਹਿੰਦੇ ਸੀ ਵੀ 55% ਵਾਲੀ ਸ਼ਰਤ ਜਿਹੜੀ ਹੈ ਉਹ ਨਾ ਤਾਂ ਅੱਜ ਟੁੱਟੇ ਨਾ ਕੱਲ੍ਹ ਟੁੱਟੇ, ਪਰ ਯੂਨੀਅਨ ਨੇ ਜੋ ਹੈ ਪੂਰਾ ਜਿਹੜਾ ਹੈ ਆਪਦਾ ਜ਼ੋਰ ਲਾ ਕੇ ਜਿਹੜਾ ਹੈ ਉਹ 55% ਵਾਲੀ ਸ਼ਰਤ ਜਿਹੜੀ ਹੈ ਉਹ ਤੁੜਵਾਈ ਸੀ। ਤੇ ਹੁਣ ਉਹੀ ਖਦਸ਼ਾ ਪਤਾ ਹੀ ਹੈ, ਉਹ ਸਾਥੀ ਬੋਲ ਵੀ ਰਹੇ ਸੀ ਹੁਣ ਵੀ 55% ਵਾਲੀ ਸ਼ਰਤ ਜਿਹੜੀ ਹੈ ਉਹ ਜਿਹੜੀ ਹੈ ਕੋਈ ਨਹੀਂ, ਇਹ ਇਸ ਤਰ੍ਹਾਂ ਕਹਿ ਰਹੇ ਹੈ, ਕੋਈ ਕਿਵੇਂ ਕਹਿ ਰਿਹਾ ਹੈ, ਕੋਈ ਕਿਸ ਤਰ੍ਹਾਂ, ਜਿਵੇਂ ਗੱਲਾਂ ਚੱਲਦੀਆਂ ਸੀ। ਜਿਹੜੀ ਉਹਨਾਂ ਪੋਸਟਾਂ ਆਈਆਂ ਸਪੈਸ਼ਲ ਐਜੂਕੇਸ਼ਨ ਦੀਆਂ, ਉਹਦੇ 'ਚ ਪੱਕਾ ਜ਼ਾਹਿਰ ਹੀ ਹੋ ਗਿਆ ਵੀ 55% ਵਾਲੀ ਜਿਹੜੀ ਸ਼ਰਤ ਹੈ ਜਿਹੜੀ ਉਹ ਲੱਗ ਕੇ ਆ ਰਹੀ ਹੈ। ਤਾਂ ਸੋ ਸਾਥੀਓ, ਇਸ ਬਾਬਤ ਲੈਕਚਰਰ ਦੀ ਭਰਤੀ ਜਿਹੜੀ ਹੈ, ਜਿਹੜੀ ਕਿ ਉਹ ਵੀ ਆਪਾਂ ਜਿਹੜਾ ਬਹੁਤ ਜਲਦ ਜਿਹੜਾ ਹੈ ਉਹਦਾ ਇਸ਼ਤਿਹਾਰ ਲੈ ਸਕੀਏ। ਤੇ ਸਭ ਤੋਂ ਵੱਡੀ ਜਿਹੜੀ ਹੈ ਬੇਰੁਜ਼ਗਾਰੀ ਦੀ ਮਾਰ ਝੱਲਦੇ ਹੋਏ ਕਈ ਸਾਥੀ ਜਿਹੜੇ ਆ ਸਰਕਾਰ ਦੀ ਨਲਾਇਕੀਆਂ ਕਰਕੇ ਜਿਹੜਾ ਹੈ ਮੇਰੇ ਵਰਗੇ ਕਈ ਸੈਂਕੜੇ ਸਾਥੀ ਜਿਹੜੇ ਆ ਹਰ ਸਾਲ ਜਿਹੜੇ ਓਵਰੇਜ ਹੋ ਰਹੇ ਆ, ਓਵਰੇਜ ਹੋ ਚੁੱਕੇ ਆ। ਤਾਂ ਸਾਥੀਓ, ਮੈਂ ਦੱਸ ਦੇਣਾ ਚਾਹਨਾ ਤੁਹਾਨੂੰ ਕਿ ਕੁਝ ਟਾਈਮ ਪਹਿਲਾਂ ਕੁਝ ਸਾਥੀਆਂ ਨੇ ਜਿਹੜਾ ਹੈ ਮੀਟਿੰਗ ਰੱਖੀ ਸੀ ਆਪਦੇ ਜਲਾਲਾਬਾਦ ਰੱਖੀ ਸੀ। ਉੱਥੇ ਜਾ ਕੇ ਮੈਂ ਅੱਗੇ ਵੀ ਪਹਿਲਾਂ ਲਾਈਵ ਹੋਇਆ ਸੀ ਤੇ ਕਈ ਸਾਥੀਆਂ ਨੇ ਕਿੰਤੂ ਪਰੰਤੂ ਉਸ ਤੇ ਕੀਤੀ ਸੀ। ਤਾਂ ਸਾਫ਼ ਜਿਹੜਾ ਜ਼ਾਹਿਰ ਹੈ ਕਿ ਓਵਰ ਏਜ ਦਾ ਜਿਹੜਾ ਮੁੱਦਾ ਜਿਹੜਾ ਹੈ, ਉਹ ਸਾਥੀ ਜਿਹੜੇ ਹੈ ਲੈ ਕੇ ਨਹੀਂ ਚੱਲੇ, ਕਿਉਂਕਿ ਉਹਨਾਂ ਨੇ ਸਪਸ਼ਟ ਜਿਹੜੀ ਨਾ ਹੀ ਕਰਤੀ ਸੀ। ਸਾਥੀਓ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਸਾਥੀਓ ਕਿ ਮੇਰਾ ਕੀ ਕਸੂਰ? ਮੈਂ ਟੈਂਕੀ ਤੇ ਬੈਠਾ ਰਿਹਾ। ਟੈਂਕੀ ਤੇ ਬੈਠਣ ਕਰਕੇ, ਚਲੋ ਸਟਰਗਲ ਕਰਕੇ, ਇਕੱਲਾ ਮੈਂ ਨਹੀਂ, ਕੇਡਰ ਜਿਹੜਾ ਸੀ ਉਸ ਟਾਈਮ ਦੀ ਜਿਹੜੀ ਯੂਨੀਅਨ ਸੀ ਜਾਂ ਕੇਡਰ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਜਿਹੜਾ ਕੀ ਹੈ ਪੋਸਟਾਂ ਲਈਆਂ ਗਈਆਂ, ਪਰ ਉਹਦੇ ਵਿੱਚ ਮੇਰਾ ਨੰਬਰ ਨਹੀਂ ਪਿਆ। ਮੇਰਾ ਕੀ ਕਸੂਰ? ਮੈਂ ਅੱਜ ਓਵਰੇਜ ਹੋ ਚੁੱਕਿਆ। ਇਹ 'ਚ ਮੇਰਾ ਕੀ ਕਸੂਰ? ਕੀ ਹੋ ਗਿਆ? ਅੱਜ ਕੁਝ ਸਾਥੀ ਕਿ ਜਿਹੜੇ ਆ ਇਸ ਮੰਗ ਨੂੰ ਜਿਹੜੀ ਹੈ ਨਕਾਰ ਰਹੇ ਆ ਮੁੱਢੋਂ ਹੀ, ਵੀ ਓਵਰ ਏਜ ਦਾ ਜਿਹੜਾ ਮੁੱਦਾ ਜਿਹੜਾ ਕੀ ਆ ਉਸ ਨੂੰ ਨਕਾਰ ਰਹੇ ਆ। ਪਰ ਸਾਥੀਓ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਥੀਓ, ਵੱਡੀ ਗਿਣਤੀ ਦੇ ਵਿੱਚ ਤੁਸੀਂ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੋ ਤੇ ਆਉਣ ਵਾਲੀ 14 ਤਰੀਕ ਨੂੰ ਇਸ ਪੱਕੇ ਮੋਰਚਾ ਜਿਹੜਾ ਲੱਗ ਰਿਹਾ ਆਪਣਾ, ਉਹਦੇ ਜਿਹੜੇ ਕੀ ਹੈ ਸਾਥੀ ਬਣੋ, ਤਾਂ ਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਪੋਸਟਾਂ ਲੈ ਸਕੀਏ, 55% ਵਾਲੀ ਸ਼ਰਤ ਨੂੰ ਰੱਦ ਕਰਵਾ ਸਕੀਏ, ਲੈਕਚਰਾਰ ਤੇ ਓਵਰੇਜ ਦਾ ਮੁੱਦਾ ਜਿਹੜਾ ਉਸ ਦਾ ਵੀ ਆਪਾਂ ਹੱਲ ਕਰਵਾ ਸਕੀਏ। ਮੈਂ ਸਾਥੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੇਕਰ ਮੈਨੂੰ ਦੁਬਾਰਾ ਫਿਰ ਟੈਂਕੀ, ਟਾਵਰ, ਕਿਸੇ ਤਰ੍ਹਾਂ ਦਾ ਕੁਝ ਵੀ ਕੁਰਬਾਨੀ, ਮੰਨ ਲਓ ਮੇਰੀ ਜਾਨ ਦੀ ਵੀ ਜੇ ਕੁਰਬਾਨੀ ਦੇਣੀ ਪਈ, ਤਾਂ ਮੈਂ ਪਿੱਛੇ ਨਹੀਂ ਹਟਾਂਗਾ ਤੇ ਸਭ ਕੁਝ ਆਪਾਂ ਲੈ ਕੇ ਰਹਾਂਗੇ। ਤੇ ਦੇਖ ਰਹੇ ਹਾਂ ਆਮ ਹੁਣ ਤੁਸੀਂ ਆਪ ਦੇਖ ਹੀ ਰਹੇ ਹੋ ਗਰੁੱਪਸ ਦੇ ਵਿੱਚ ਜਿਹੜਾ ਹੈ ਸਾਥੀ ਅਲੱਗ-ਅਲੱਗ ਜਿਹੜੇ ਸਾਥੀ ਜਿਹੜੇ ਹੈ ਜਿਹੜੇ ਲਾਈਵ ਹੋ ਕੇ ਗੱਲਾਂ ਕਰ ਰਹੇ ਆ, ਉਹਨਾਂ ਤੁਸੀਂ ਦੇਖ ਹੀ ਰਹੇ ਹੋ ਵੀ ਓਵਰੇਜ ਦਾ ਮੁੱਦਾ ਖਤਮ ਹੀ ਕਰਤਾ ਉਹਨਾਂ ਨੇ, ਕੋਈ ਓਵਰੇਜ ਦਾ ਮੁੱਦਾ ਨਹੀਂ। ਸਾਥੀਓ, ਮੈਂ ਵੀ ਗਲਤੀ ਕੀਤੀ ਸੀ, ਜਦੋਂ 41 61 ਦੀ ਪੋਸਟ ਆਉਣ ਤੋਂ ਪਹਿਲਾਂ ਟੈਂਕੀ ਤੇ ਬੈਠਾ ਸੀ ਉਸ ਟਾਈਮ ਮੈਂ ਅੱਜ ਵੀ ਮੈਨੂੰ ਆਪਣੀ ਜਿਹੜੀ ਹੈ ਸਾਰੀ ਉਮਰ ਮੈਨੂੰ ਆਪਣੀ ਜਿਹੜਾ ਕਿ ਇੱਕ ਮਰਦੇ ਦਮ ਤੱਕ ਜਿਹੜਾ ਇਸ ਚੀਜ਼ ਦਾ ਗਿਲਾ ਰਹੇਗਾ ਕਿ ਉਸ ਟਾਈਮ ਜਿਹੜੇ ਸਾਥੀ ਸੀ, ਕਈ ਜਿਹੜੇ ਸਾਥੀ ਉਹਨਾਂ ਦੇ ਕਹਿਣ ਤੇ ਜਿਹੜਾ ਹੈ ਸਾਂਝਾ ਮੋਰਚਾ ਬਣਿਆ ਹੋਇਆ ਸੀ, ਸਾਰੀਆਂ ਯੂਨੀਅਨ ਜਿਹੜੀਆਂ ਇਕੱਠੀਆਂ ਸੀ, ਮੈਂ ਉਹਨਾਂ ਦੇ ਕਹਿਣ ਤੇ ਕੱਲੀ ਬੀਐਡ ਦੀ ਜਿਹੜੀ ਹੈ ਮੰਗ ਨੂੰ ਰੱਖਿਆ, ਬਾਕੀ ਜਿਹੜੀ ਹੈ ਮੰਗਾਂ ਨੂੰ ਠੁਕਰਾ ਦਿੱਤਾ ਸੀ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਉਸ ਦਾ ਖਾਮਿਆਜਾ ਅੱਜ ਮੈਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਉਸ ਟਾਈਮ ਜਿਹੜੇ ਓਵਰ ਸਾਥੀ ਸੀ ਜਿਹੜੇ ਉਸ ਟਾਈਮ ਮੈਨੂੰ ਕਹਿੰਦੇ ਸੀ ਵੀ ਮਨੀਸ਼, ਆਹ ਮੰਗ ਜਿਹੜੀ ਹੈ ਆਪਣੀ, ਜਿਹੜੀ ਆਹ ਮੰਗ ਨੂੰ ਰੱਖ, ਜਿਹੜੇ ਬੇਰੁਜ਼ਗਾਰ ਸਾਂਝਾ ਮੋਰਚਾ ਦੀਆਂ ਜਿੰਨੀਆਂ ਮੰਗਾਂ ਨੇ ਵੀ ਉਹ ਰੱਖ, ਨਾਲ ਲੈ ਕੇ ਚੱਲ, ਕੀ ਪਤਾ ਸ਼ਾਇਦ ਸਰਕਾਰ ਜਿਹੜੀ ਇਹਦਾ ਸੋਲੂਸ਼ਨ ਕਰ ਦੇ।
ਪਰ ਮੈਂ ਉਸ ਟਾਈਮ ਇੰਨਾ ਕੁ ਵੀ ਕਹਿ ਸਕਦੇ ਹਾਂ ਵੀ ਸਾਥੀਆਂ ਦੇ ਕਹਿਣ ਤੇ, ਕੁਝ ਸਾਥੀਆਂ ਦੇ ਲੱਗਣ ਕਰਕੇ, ਕਹਿਣ ਤੇ ਲੱਗ ਕੇ ਜਿਹੜਾ ਹੈ ਮੈਂ ਉਹ ਸਾਰੀਆਂ ਮੰਗਾਂ ਠੁਕਰਾਤੀਆਂ ਸੀ। ਤਾਂ ਸਾਥੀਓ, ਦੇਖ ਲਓ, ਅੱਜ ਮੈਂ ਉਸ ਚੀਜ਼ ਨੂੰ ਭੁਗਤ ਰਿਹਾ, ਅੱਜ ਮੈਂ ਆਪ ਖੁਦ ਜਿਹੜਾ ਹੈ ਓਵਰਏਜ ਹੋ ਚੁੱਕਿਆ। ਤੇ ਜਿਹੜੇ ਸਾਥੀ ਅੱਜ ਜਿਹੜੇ ਇਸ ਮੰਗ ਨੂੰ ਜਿਹੜੀ ਹੈ ਬਾਹਰ ਕੱਢ ਰਹੇ ਹੈ, ਠੁਕਰਾ ਰਹੇ ਹੈ, ਤਾਂ ਸਾਥੀਓ, ਇਹ ਗਲਤ ਗੱਲ ਹੈ। ਕੱਲ੍ਹ ਨੂੰ, ਅੱਜ ਜੇ ਇਹ ਮਨੀਸ਼ ਫਾਜ਼ਿਲਕਾ ਸੰਤਾਪ ਭੋਗ ਰਿਹਾ ਹੈ, ਕੱਲ੍ਹ ਨੂੰ ਸ਼ਾਇਦ ਪਤਾ ਨਹੀਂ ਤੁਸੀਂ ਵੀ ਉਸ ਵਿੱਚ ਸ਼ਾਮਲ ਹੋ ਸਕਦੇ ਹੋ। ਠੀਕ ਹੈ, ਲੜਨਾ ਸਾਡਾ ਹੱਕ ਹੈ, ਬਣਦਾ ਹੈ, ਲੜਾਂਗੇ, ਪਰ ਇਹ ਮੈਂ ਇਸ ਚੀਜ਼ ਦਾ ਨਿਖੇਧੀ ਕਰਦਾ ਕਿ ਇਹ ਜਿਹੜੀ ਮੰਗ ਜਿਹੜੀ ਹੈ ਸਾਥੀਆਂ ਨੇ ਜਿਹੜੀ ਹੈ ਉਸ ਨੂੰ ਦਰਕਿਨਾਰ ਕਰ ਦਿੱਤਾ ਹੈ, ਤਾਂ ਬਹੁਤ ਗਲਤ ਗੱਲ ਹੈ। ਤਾਂ ਲਾਸਟ ਤੇ ਸਾਥੀਓ, ਮੈਂ ਇਹੀ ਕਹਾਂਗਾ ਕਿ ਆਉਣ ਵਾਲੀ 14 ਤਰੀਕ ਨੂੰ, 14 ਅਗਸਤ ਨੂੰ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਜਿਹੜਾ ਪੱਕਾ ਮੋਰਚਾ ਜਿਹੜਾ ਸੀਐਮ ਹਾਊਸ ਦੇ ਵਿਖੇ ਅਪੀਲ ਕੀਤੀ ਗਈ ਹੈ ਬੇਰੁਜ਼ਗਾਰਾਂ ਨੂੰ, ਤਾਂ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਇਸ ਮੋਰਚੇ ਦੇ, ਬੇਰੁਜ਼ਗਾਰ ਸਾਂਝਾ ਮੋਰਚਾ ਦੇ ਝੰਡੇ ਹੇਠ ਜਿਹੜਾ ਹੈ ਇਕੱਠੇ ਹੋ, ਤਾਂ ਜੋ ਆਪਾਂ ਆਪਣੇ ਹੱਕ ਜਿਹੜੇ ਹੈ ਉਹ ਲੈ ਸਕੀਏ। ਧੰਨਵਾਦ। ਜਿੱਤ ਲੜਦੇ ਲੋਕਾਂ ਦੀ।
ਬਸ, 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 ਬਸ। ਹੋ ਗਿਆ ਨਾ?
ਹਾਂ ਜੀ, ਬਸ। 1, 2, stop remaining.